ਸਰ, ਜਿਹੜਾ ਫਲੈਗ ਮਾਰਚ ਕੱਢਿਆ ਰਿਹਾ ਮਲੋਟ ਸਾਹਿਬ ਦੇ ਵਿੱਚ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਮੈਸੇਜ ਦਿੰਦਾ ਹੈਗਾ ਇਹ?
ਇਹ ਜਿਹੜੇ ਐਕਚੁਅਲੀ 15 ਅਗਸਤ ਦੇ ਮੱਦੇਨਜ਼ਰ ਇਹ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਆਪਣਾ ਐਸਐਚਓ ਸਿਟੀ ਤੇ ਐਸਐਚਓ ਸਦਰ ਮਲੋਟ ਇੱਥੇ ਨਾਲ ਹੈ ਸਾਡੇ। ਲੱਖੇ ਵਾਲੀ ਦੇ ਏਰੀਏ ਦੇ ਵਿੱਚ ਵੀ ਕੱਢਿਆ ਜਾ ਰਿਹਾ। ਜਸਟ ਇਹ ਲੋਕਾਂ 'ਚ ਸੁਰੱਖਿਆ ਭਾਵਨਾ ਪੈਦਾ ਕਰਨ ਲਈ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਉਹੋ ਜਿਹੀ ਗਤੀਵਿਧੀ ਨਾ ਹੋਵੇ, ਉਹ 'ਤੇ ਕਾਬੂ ਰੱਖਣ ਲਈ ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ।
ਕਿਸ ਤਰ੍ਹਾਂ ਦਾ ਮੈਸੇਜ ਦੋਗੇ ਆਮ ਲੋਕਾਂ ਨੂੰ, ਜਿਹੜਾ ਹੈਗਾ ਲੋਕਾਂ ਦੇ ਵਿੱਚ ਹੈ ਜਿਹੜਾ ਸਹਿਮ ਦਾ ਮਾਹੌਲ ਹੁੰਦਾ ਹੈਗਾ?
ਬਸ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਸਾਡਾ ਇਹ ਇੰਡੀਪੈਂਡੈਂਸ ਡੇ ਹੈ, ਇਹਨੂੰ ਆਪਦਾ ਬਿਨਾਂ ਕਿਸੇ ਡਰ ਭੈ ਤੋਂ ਮਨਾਉਣ ਤੇ ਆਪਣਾ ਜੋ ਵੀ ਇੱਥੇ ਸਾਡੇ ਪ੍ਰੋਗਰਾਮ ਹੈ ਸਰਕਾਰੀ ਤੌਰ ਤੇ ਕੀਤੇ ਜਾ ਰਹੇ ਆ, ਉਹਨਾਂ ਦਾ ਆਨੰਦ ਮਾਣਨ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ ਕੋਸਟ।